ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਸਲੂਟ ਆ ਭਾਰਤੀ ਫੌਜ ਨੂੰ, ਜਿਨ੍ਹਾਂ ਨੇ ਕੁਝ ਦਿਨ ਪਹਿਲਾਂ ਪਹਿਲਗਾਮ ਵਿੱਚ ਸਾਡੇ ਦੇਸ਼ ਦੇ ਜਿਹੜੇ ਨਿਰਦੋਸ਼ ਸੈਲਾਨੀਆਂ ਦੀ ਹੱਤਿਆ ਕੀਤੀ ਸੀ, ਉਹਨਾਂ ਨੇ ਪਾਕਿਸਤਾਨ ਦੇ ਵਿੱਚ ਜਾ ਕੇ ਉਹਨਾਂ ਦਾ ਬਦਲਾ ਲੈ ਲਿਆ। ਆਪਰੇਸ਼ਨ ਸਿੰਦੂਰ ਤੋਂ ਬਾਅਦ ਹੁਣ ਵੀ ਪਾਕਿਸਤਾਨ ਦੀ ਉਹਨਾਂ ਨੇ ਗੋਡੇ ਲਵਾ ਦਿੱਤੇ। ਦੋਸਤੋ, ਇਹ ਵੀਡੀਓ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕੁਝ ਗੱਲਾਂ ਕਿ ਅੱਜ ਅਸੀਂ ਉਸ ਭਾਰਤੀ ਜਵਾਨਾਂ ਨੂੰ ਸਲੂਟ ਮਾਰ ਰਹੇ ਹਾਂ, ਜੈ ਜਵਾਨ ਜੈ ਜਵਾਨ ਕਰਦੇ ਫਿਰਦੇ ਆ, ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਅੱਗੋਂ ਪਿੱਛੋਂ ਇਹਨਾਂ ਜਵਾਨਾਂ ਦੀ ਅਸਾਂ ਉਹ ਮਾਣ ਸਤਿਕਾਰ ਨਹੀਂ ਕਹਿੰਦੇ। ਅੱਜ ਸਾਡੇ ਤੇ ਮੁਸੀਬਤ ਪਈ ਹੈ ਤੇ ਉਹੀ ਜਵਾਨਾਂ ਨੇ, ਮੈਂ ਦੇਸ਼ ਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹੋ ਜਿਹਾ ਏਅਰ ਸਿਸਟਮ ਡਿਫੈਂਸ ਜਿਹੜਾ ਸਿਸਟਮ ਨੂੰ ਕ੍ਰੀਏਟ ਕੀਤਾ ਕਿ ਜਿੰਨੇ ਕੁ ਉਹਨਾਂ ਨੇ ਹਮਲੇ ਪੰਜਾਬ ਤੇ ਕਰ ਦਿੱਤੇ ਤੇ ਅੱਜ ਕੁਝ ਨਕਸ਼ਾ ਹੋਰ ਹੋਣਾ ਸੀ ਜੇ ਸਾਡੇ ਕੋਲ ਏਡੀ ਵੱਡੀ ਟੈਕਨੋਲੋਜੀ ਨਾ ਹੁੰਦੀ। ਜਿੰਨੀਆਂ ਵੀ ਮਿਜ਼ਾਈਲਾਂ, ਜਿੰਨੇ ਵੀ ਡਰੋਨ ਆ, ਸਾਰੇ ਹਵਾ ਦੇ ਵਿੱਚ ਹੀ ਤਬਾਹ ਕੀਤੇ ਜਾ ਰਹੇ ਨੇ। ਸਲੂਟ ਆ ਭਾਰਤੀ ਫੌਜ ਨੂੰ ਅਤੇ ਸਾਡੇ ਦੇਸ਼ ਦੀ ਸਰਕਾਰ ਨੂੰ, ਸ਼੍ਰੀ ਨਰਿੰਦਰ ਮੋਦੀ ਜੀ ਨੂੰ, ਜਿਨ੍ਹਾਂ ਨੇ ਬੜਾ ਵਧੀਆ ਸਿਸਟਮ ਕ੍ਰੀਏਟ ਕਰਕੇ ਤੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ। ਗੱਲ ਫਿਰ ਉੱਥੇ ਆਉਂਦੇ ਆ ਕਿ ਉਹਨਾਂ ਜਵਾਨਾਂ ਨੂੰ ਤੁਸੀਂ ਕਰੈਕ ਕਹਿੰਦੇ ਜੇ, ਫੌਜੀਆਂ ਨੂੰ, ਫੌਜੀ ਕਰੈਕ ਹੁੰਦੇ। ਅੱਜ ਉਹਨਾਂ ਕਰੈਕਾਂ ਨੇ ਬੱਤੀ ਬੰਦ ਕਰਾਤੀ, ਗੋਡੇ ਲਵਾਤੇ ਪਾਕਿਸਤਾਨ ਦੇ, ਸੋਚਣ ਤੇ ਮਜਬੂਰ ਕਰ ਦਿੱਤਾ ਕਿ ਅਸੀਂ ਮੁੜ ਕੇ ਇਹੋ ਜਿਹਾ ਕਦਮ ਕਦੀ ਨਹੀਂ ਚੁੱਕਾਂਗੇ। ਸੋ ਦੋਸਤੋ, ਇੱਜ਼ਤ ਮਾਨ ਭਾਰਤੀ ਫੌਜ ਦੀ, ਭਾਰਤੀ ਜਵਾਨਾਂ ਦੀ ਕਰਿਆ ਕਰੋ, ਜਿਹੜੇ ਦੇਸ਼ ਦੀ ਰਾਖੀ ਲਈ ਥੋੜੀ ਜਿਹੀ ਤਨਖਾਹ ਲਈ ਆਪਣੀ ਜਾਨ ਦੇ ਦਿੰਦੇ। ਜਾਨ ਦੇ ਕੌਣ ਨੌਕਰੀ ਕਰਦਾ ਆਪਣੀ ਜਾਨ ਦੇਣ ਲਈ? ਕੋਈ ਨਹੀਂ ਕਰਦਾ। ਅੱਜ ਆਪਣੇ ਆਪਣੇ ਘਰਾਂ ਦੇ ਵਿੱਚ ਸਾਰੇ ਬੈਠ ਕੇ ਮਹਿਫੂਜ਼ ਜੇ ਤੇ ਸਿਰਫ ਉਹਨਾਂ ਕਰਕੇ। ਮੈਂ ਇਸ ਕਰਕੇ ਗੱਲ ਕਰ ਰਿਹਾ ਕਿ ਵਾਕਈ ਹੀ ਜਿਹੜੀ ਭਾਰਤੀ ਫੌਜ ਦੀ, ਮੇਰਾ ਪਰਸਨਲ ਤਜਰਬਾ ਮੈਂ ਤੁਹਾਨੂੰ ਕਹਿੰਦਾ, ਮੈਂ ਵੀ ਐਕਸਮੈਨ ਆ, ਮੈਂ ਦੇਖਿਆ ਵੀ ਜਦੋਂ ਵੀ ਅਸੀਂ ਕਿਤੇ ਕਿਤੇ ਘੁੰਮਣ ਜਾਂਦੇ ਜਾਂ ਕਿਤੇ ਵੀ ਜਾਂਦੇ ਆ ਤੇ ਪੰਜਾਬ ਪੁਲਿਸ ਜਿਹੜੀ ਆ ਸਾਡਾ ਓਨਾ ਮਾਣ ਸਤਿਕਾਰ ਨਹੀਂ ਕਰਦੀ। ਜੇ ਮੈਂ ਪਰਸਨਲ ਨਾਂ ਲਵਾਂ ਤੇ ਗੁਰਦਾਸਪੁਰ ਥਾਣੇ ਦੇ ਵਿੱਚ ਵੀ ਕਈ ਕੇਸ ਇਹੋ ਜਿਹੇ ਜਿਹੜੇ ਫੌਜ ਦੇ ਜਵਾਨ ਉੱਥੇ ਬੈਠੇ ਆ, ਇਹਨਾਂ ਦੇ ਕਿਸੇ ਬੰਦਿਆਂ ਦੇ ਨਾਲ ਕੋਈ ਗੱਲਬਾਤ ਹੁੰਦੀ ਹੈ ਤੇ ਇਹ ਸਾਥ ਆਪਣੇ ਬੰਦੇ ਦਿੰਦੇ, ਇਨਸਾਫ ਨਹੀਂ ਦਿੰਦੇ। ਪੈਂਡਿੰਗ ਕੇਸ ਪਏ ਆ ਜਵਾਨਾਂ ਦੇ ਉੱਤੋਂ, ਆਪਣੇ ਬਾਰਡਰ ਦੇ ਉੱਤੇ ਵਿਚਾਰੇ ਲੈਟਰ ਪਾ ਪਾ ਥੱਕ ਜਾਂਦੇ ਆ ਥਾਣਿਆਂ ਦੇ ਵਿੱਚ ਕਿ ਸਾਡੇ ਨਾਲ ਇਹ ਧੱਕਾ ਹੋ ਰਿਹਾ, ਪਿੱਛੇ ਇਨਸਾਫ ਪਰ ਨਹੀਂ ਮਿਲਦਾ। ਪਿੱਛੇ ਜਿਹੇ ਜਿੰਦਾ ਮਿਸਾਲ ਆ, ਇੱਕ ਕਰਨਲ ਨੂੰ ਕੁੱਟਿਆ ਇਹਨਾਂ ਨੇ, ਬੜਾ ਵੱਡਾ ਰੈਂਕ ਹੁੰਦਾ ਕਰਨਲ ਦਾ ਫੌਜ ਦੇ ਵਿੱਚ, ਜੇ ਉਹਦੀ ਇੱਜ਼ਤ ਨਹੀਂ ਕਿਸੇ ਜਵਾਨ ਦੀ, ਮੈਂ ਕਹਿੰਦਾ ਇੱਕ ਟੁੱਟ ਜਿਹਾ ਬੰਦਾ ਜਿਹਦਾ ਕੋਈ ਵਕਾਰ ਨਹੀਂ ਕਿ ਪਾਰਟੀ ਦਾ ਨਾਂ ਲੈ ਕੇ ਥਾਣੇ ਜਾਂਦਾ ਤੇ ਇੱਕ SHO ਉੱਠ ਕੇ ਬੈਠ ਜਾਂਦਾ, "ਆਓ ਜੀ, ਆਓ ਜੀ ਨੇਤਾ ਜੀ।" ਤੇ ਇੱਕ ਫੌਜੀ ਜਵਾਨ ਜਦੋਂ ਥਾਣੇ 'ਚ ਜਾਂਦਾ ਤੇ ਉਹਨੂੰ ਕੋਈ ਮਾਨ ਸਤਿਕਾਰ ਨਹੀਂ ਮਿਲਦਾ, ਜਦ ਕਿ ਉਹਨੂੰ SHO ਨੂੰ ਉੱਠ ਕੇ ਕਹਿਣਾ ਚਾਹੀਦਾ, ਇਹ ਦੇਸ਼ ਦਾ ਰਾਖਾ ਆ, ਮੇਰੇ ਲਈ ਕਿਸੇ ਕੰਮ ਲਈ, ਇਨਸਾਫ ਲਈ ਮੈਂ ਸਭ ਤੋਂ ਪਹਿਲਾਂ ਇਹਦਾ ਕੰਮ ਕਰਨਾ। ਸੋ ਮੈਂ ਇੰਨੀਆਂ ਬੇਨਤੀਆਂ ਜ਼ਰੂਰ ਕਰ ਰਿਹਾ ਕਿ ਭਾਰਤੀ ਫੌਜ ਨੂੰ ਸਿਰਫ ਲੜਾਈ ਦੇ ਵੇਲੇ ਇੱਜ਼ਤ ਮਾਣ ਨਾ ਦਿੱਤੀ ਜਾਵੇ, ਅੱਗੋਂ ਪਿੱਛੋਂ ਵੀ ਓਨਾ ਮਾਣ ਸਤਿਕਾਰ ਮਿਲਣਾ ਚਾਹੀਦਾ। ਜਦੋਂ ਫੌਜ ਤੋਂ ਛੁੱਟੀ ਆਉਂਦੇ ਤੇ ਓਨਾ ਹੀ ਸਤਿਕਾਰ ਦਿਓ, ਓਨਾ ਹੀ ਸਲੂਟ ਮਾਰੋ ਕਿ ਵਾਕਈ ਤੁਹਾਡੇ ਕਰਕੇ ਅਸੀਂ ਜ਼ਿੰਦਾ ਵਾਂ, ਤੁਹਾਡੇ ਕਰਕੇ ਅਸੀਂ ਅਮਨ ਅਮਾਨ ਦੇ ਨਾਲ ਸੌਂ ਰਹੇ ਆ। ਅੱਜ ਸਾਰੇ ਜੈ ਜਵਾਨ ਕਰ ਰਹੇ ਆ, ਫੌਜ ਦੀ ਤਾਰੀਫਾਂ ਹੋ ਰਹੀਆਂ, ਫੌਜ ਦਾ ਐਡਾ ਵਧੀਆ ਸਿਸਟਮ ਆ ਜਿਹਦੇ ਨਾਲ ਤੁਸੀਂ ਅੱਜ ਮਹਿਫੂਜ਼। ਤੋ ਮੈਂ ਇਸੇ ਕਰਕੇ ਕਹਿ ਰਿਹਾ, ਰਲਦੇ ਮਿਲਦੇ ਪ੍ਰਸ਼ਾਸਨ ਤੋਂ ਲੈ ਕੇ, ਪੁਲਿਸ ਤੋਂ ਲੈ ਕੇ ਸਾਰੇ ਬੰਦੇ ਜਿੰਨੇ ਆ, ਭਾਰਤੀ ਫੌਜ ਦਾ ਸਤਿਕਾਰ ਕਰੋ। ਇਹਨਾਂ ਦੇ ਕਰਕੇ ਹੀ ਤੁਸੀਂ ਜਿੰਦਾ ਹੋ, ਇਹਨਾਂ ਕਰਕੇ ਹੀ ਤੁਸੀਂ ਸਕੂਨ 'ਚ ਹੋ। ਤੇ ਮੈਂ ਜਲਦੀ ਵਾਹਿਗੁਰੂ ਅੱਗੇ ਵੀ ਅਰਦਾਸ ਕਰਦਾ ਕਿ ਜੋ ਮਾਹੌਲ ਚੱਲ ਰਿਹਾ ਦੋਨਾਂ ਦੇਸ਼ਾਂ ਦਾ, ਕਿਉਂਕਿ ਜੰਗ ਦੇ ਵਿੱਚ ਤੇ ਤਬਾਹੀ ਉੱਥੇ ਵੀ ਹੁੰਦੀ, ਇੱਥੇ ਵੀ ਹੁੰਦੀ ਆ, ਇਹਦਾ ਕੋਈ ਹੱਲ ਨਿਕਲੇ। ਤੇ ਜੇ ਉਹ ਨਹੀਂ ਮੰਨਦਾ ਤੇ ਮੈਨੂੰ ਇੰਨਾ ਕੁ ਮਾਣ ਆਪਣੀ ਭਾਰਤੀ ਫੌਜ ਤੇ ਕਿ ਇਹਨਾਂ ਨੇ ਉਹਨਾਂ ਦੇ ਕੁਝ ਦਿਨਾਂ ਤੱਕ ਹੀ ਇਹੋ ਜਿਹੇ ਹਾਲਾਤ ਕਰ ਦੇਣੇ ਆ ਕਿ ਮੁੜ ਕੇ ਉਹਦਾ ਕਿਤੇ ਨਕਸ਼ੇ ਤੇ ਨਾਮੋ ਨਿਸ਼ਾਨ ਪਾਕਿਸਤਾਨ ਦਾ ਨਜ਼ਰ ਨਹੀਂ ਆਉਣਾ। ਜ਼ਿਆਦਾ ਗੱਲਾਂ ਨਹੀਂ ਕਰਾਂਗਾ। ਫੇਰ ਇੱਕ ਵਾਰੀ ਤੁਹਾਨੂੰ ਦੁਬਾਰਾ ਬਾਰ-ਬਾਰ ਕਹਿਣਾ ਕਿ ਭਾਰਤੀ ਜਵਾਨ ਜਿੱਥੇ ਵੀ ਤੁਹਾਨੂੰ ਮਿਲਦਾ, ਉਹਨੂੰ ਦਿਲੋਂ ਸਲੂਟ ਕਰਿਆ ਕਰੋ। ਇੰਨੀਆਂ ਗੱਲਾਂ ਦੇ ਨਾਲ ਤੁਹਾਡਾ ਵੀਰ ਤੁਹਾਡੇ ਤੋਂ ਇਜਾਜ਼ਤ ਲੈਂਦਾ। ਜੈ ਹਿੰਦ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।